ਇਹ ਸਾਡੇ ਮਾਨਯੋਗ ਐਸਐਸਪੀ ਬਰਦਾਸ਼ ਪ੍ਰੋਸ਼ੀ ਨੇ ਦਿੱਤੇ ਆ ਜੀ ਵੀ 60 ਦਿਸ਼ਾ ਰੇਸ਼ਾ ਇੱਥੇ ਗਿਆ ਸ਼ਹਿਰ ਦੇ ਵਿੱਚ ਜਿਵੇਂ ਹਨੂਮਾਨ ਚੌਂਕ ਤੋਂ ਲੈ ਕੇ ਲਾਇਬ੍ਰੇਰੀ ਚੌਂਕ ਫਿਰ ਉਸ ਤੋਂ ਬਾਅਦ ਪੋਸਟ ਆਫਿਸ ਚੌਂਕ ਕਾਨੂੰਨ ਚੌਂਕ ਮਿਸ਼ਲਾ ਬਾਜ਼ਾਰ ਤੇ ਸਾਰੇ ਸ਼ਹਿਰ ਦਾ ਸੀ ਫੈਗ ਮਾਰਚ ਕਰ ਰਹੇ ਆ ਤੇ ਰਕੋ ਦੇ ਸਾਹਮਣੇ ਰੁਕੇ ਜਿੰਨੇ ਨਾਕਾਬੰਦੀ ਵੀ ਕਰਕੇ ਚਲਾਨ ਕਰ ਰਹੇ ਆ ਜਿਹਦੇ ਤੋਂ ਹੁਣ ਤੱਕ ਅਸੀਂ 22 ਚਲਾਨ ਕਰ ਚੁੱਕੇ ਆ ਪੀਸੀਆ ਜਿਹੜੀ ਸਾਡੀ ਆ ਉਹ ਸੱਤ ਤੱਕ ਗਰੀਬ ਤੱਕ ਚਲਾਨ ਕਰ ਚੁੱਕੀ ਆ ਸਾਰੀ ਟ੍ਰੈਫਿਕ ਚਲਾਨ ਕਰ ਰਹੇ ਨੇ ਇਹ ਹੈ ਲਗਾਤਾਰ ਸਾਡੇ ਐਸਐਸਪੀ ਦੇ ਡਿਸਟ੍ਰਿਕਟ ਰੈਸ਼ਨੇ ਸ਼ਹਿਰ ਦੇ ਵਿੱਚ ਅਮਨ ਉਹ ਮਾਨ ਨੂੰ ਕਾਇਮ ਰੱਖਣ ਵਾਸਤੇ ਇਹ ਲਗਾਤਾਰ ਹੀ ਜਿਹੜੀ ਮੋਹਮ ਜਾਰੀ ਰਹੇਗੀ। ਅੱਜ ਕਿਹਾ ਗਏ ਸਰੇ ਨੌਜਵਾਨ ਨੇ ਦੂਜੇ ਪਾਸੇ ਵੀ ਬਾਤ ਕਰ ਰਹੇ ਉਹਦੇ ਨੂੰ ਕੋਈ ਹੈ। ਬਿਲਕੁਲ ਜੀ ਹਾਂ ਜੀ ਦੋ ਬੁਲਟ ਮੋਟਰਸਾਈਕਲ ਹੁਣ ਬੌਂਡ ਕੀਤੇ ਨੇ ਜੀ। ਇੱਕ ਸ਼ਹਿਰ ਦੇ ਵਿੱਚ ਬਿਨਾਂ ਨੰਬਰ ਤੋਂ ਕੋਈ ਵੀ ਮੋਟਰਸਾਈਕਲ ਦਿਖਿਆ ਤਾਂ ਅਸੀਂ ਉਹਨੂੰ ਬੌਂਡ ਕਰਾਂਗੇ। ਜੇ ਉਹਦੇ ਕਾਗਜ਼ ਨਹੀਂ ਹੈਗੇ ਤਾਂ ਬਿਨਾਂ ਨੰਬਰ ਪਲੇਟ ਕੋਈ ਵੀ ਨਹੀਂ ਬਖਸ਼ਿਆ ਜਾਏਗਾ। ਔਰ ਟ੍ਰਿਪਲ ਰਾਈਡਿੰਗ ਕਿਸੇ ਨੂੰ ਵੀ ਕਰਨ ਦੀ ਇਜਾਜ਼ਤ ਨਹੀਂ ਹੈ ਕਿਸੇ ਬਿਨਾ ਨੰਬਰ ਤੋਂ ਟ੍ਰਿਪਲ ਜਾਏਗੇ ਅਸੀਂ ਕਿਸੇ ਨੂੰ ਨਹੀਂ ਬਖਸ਼ਾਂ ਪਾਲੇ ਸ਼ੁਰੂਆਤੀ ਦੇ ਧਿਆਰ ਰੱਖਿਆ ਗਿਆ ਉਹਦੇ ਵਾਸਤੇ ਅਸੀਂ ਦਾ ਰੂਟ ਪਲਾਨ ਕੀਤਾ ਹੋਇਆ ਹੈ ਜਿਹੜਾ ਮਈ ਦੇ ਤਲਾਬ ਤੋਂ ਅਸੀਂ ਚੱਲ ਕੇ ਜਿੱਦਾਂ ਪਵਨ ਹੋ ਕੇ ਹਨੂਮਨ ਮਹੋ ਚੌਕੇ ਸਜਾਦਾ ਨਗਲ ਦੀ ਹੋ ਕੇ ਤੇ ਅਸੀਂ ਮੁੜ ਕੇ ਮਈ ਦੇ ਤਲਾਬ ਪਹੁੰਚ ਜੇਪੋਰੀ ਅਸੀਂ ਐਸੋਸੀਏਟ ਸਾਹਿਬ ਨੂੰ ਸਪੈਸ਼ਲ ਸਾਨੂੰ ਫੋਰਸ ਪ੍ਰੋਵਾਈਡ ਕੀਤੀ ਗਈ ਹੈ ਜਿਹੜੇ ਅਸੀਂ ਨਾਲ ਨਾਲ ਚੱਲਾ ਅੱਜ ਵੇਖੋ ਜੀ ਸਾਰੇ ਸਾਡੇ ਜਿਹੜੇ ਨੈਸ਼ਨ ਲਾ ਕੇ ਵਾਕਫ ਥਾਵਾਂ ਤੇ ਅਸੀਂ ਜਿਹੜਾ ਸਰਚ ਕੀਤੇ ਨੇ ਜਿੱਦਾਂ ਕਿ ਮਾਈਦਾ ਕਲਾ ਹੋ ਗਿਆ ਫਿਰ ਚਾਲਨ ਦੀ ਮੜੀਆ ਹੋ ਗਿਆ ਪੁਰਾਣਾ ਬੱਸ ਸਟੈਂਡ ਹੋ ਗਿਆ اسلامਾਬਾਦ ਭੱਲਾ ਹੋ ਗਿਆ ਤੇ ਅਸੀਂ ਲਗਭਗ ਅੱਜ ਸੱਚ ਟ੍ਰੈਫਿਕ ਦੇ ਸਟਾਫ ਜੀ ਇੱਕ ਟ੍ਰੈਫਿਕ ਰੂਟ ਪਲਾਨ ਕਰ ਰਹੇ ਹਾਂ ਟ੍ਰੈਫਿਕ ਡਾਇਵਰਸ਼ਨ ਦਾ ਵੀ ਕਰ ਰਹੇ ਆ ਅਸੀਂ ਬੈਠ ਕੇ ਉਹਦਾ ਮੈਪ ਬਣਾ ਰਹੇ ਹਾਂ ਡੀਸੀ ਆਫਿਸ ਨਾਲ ਅੱਜ ਹੀ ਮੀਟਿੰਗ ਹੋਈ ਸੀ ਉਹਦੇ ਜਿਹੜਾ ਟ੍ਰੈਫਿਕ ਡਾਇਵਰਸ਼ਨ ਆ ਅਸੀਂ ਬਾਜ਼ਾਰ ਦੇ ਵਿੱਚ ਕਿੱਧਰ ਨੂੰ ਕਰਨੀ ਹੈ ਉਹ ਸਾਰਾ ਰੂਟ ਪਲਾਨ ਤੁਹਾਡੇ ਨਾਲ ਅਸੀਂ ਸ਼ੇਅਰ ਕਰਾਂਗੇ ਸਾਂਝਾ ਕਰ ਲਾਂਗੇ ਤੁਹਾਡੇ ਨਾਲ ਇਹ ਸਾਡੇ ਮਾਨਜੋਗ ਐਸਐਸਪੀ ਬਰਦਾਸ਼ ਪ੍ਰੋਸ਼ੀ ਨੇ ਦਿੱਤੇ ਆ ਜੀ ਜੀ 60 ਦਿਸ਼ਾ ਰੇਸ਼ਾ ਹੈ ਕਿਹਾ ਸ਼ਹਿਰ ਦੇ ਵਿੱਚ ਜਿਵੇਂ ਹનુਮਾਨ ਚੌਂਕ ਤੋਂ ਲੈ ਕੇ ਲਾਇਬ੍ਰੇਰੀ ਚੌਂਕ ਫਿਰ ਉਸ ਤੋਂ ਬਾਅਦ ਪੋਸਟ ਆਫਿਸ ਚੌਂਕ ਕਾਨੂੰਨ ਚੌਂਕ ਮਿਸ਼ਲਾ ਬਾਜ਼ਾਰ ਤੇ ਸਾਰੇ ਸ਼ਹਿਰ ਦਾ ਸਿੱਟੈਗ ਮਾਰਚ ਕਰ ਰਹੇ ਆ ਤੇ ਰਕੋ ਦੇ ਸਾਹਮਣੇ ਰੁਕੇ ਜਿੰਨੇ ਨਾਕਾਬੰਦੀ ਵੀ ਕਰਕੇ ਚਲਾਨ ਕਰ ਰਹੇ ਆ ਜਿਹਦੇ ਹੁਣ ਤੱਕ ਅਸੀਂ 22 ਚਲਾਨ ਕਰ ਚੁੱਕੇ ਆ ਪੀਸੀਆ ਜਿਹੜੀ ਸਾਡੀ ਆ ਉਹ ਸੱਤੇ ਤੱਕ ਗਰੀਬ ਤੱਕ ਚਲਾਨ ਕਰ ਚੁੱਕੀ ਆ ਸਾਰੀ ਟ੍ਰੈਫਿਕ ਚਲਾਨ ਕਰ ਰਹੇ ਨੇ ਇਹ ਲਗਾਤਾਰ ਸਾਡੇ ਐਸਐਸਪੀ ਦੇ ਦਿਸ਼ਾ ਰੇਸ਼ਨੀ ਸ਼ਹਿਰ ਦੇ ਵਿੱਚ ਅਮਨ ਉਹ ਮਾਨ ਨੂੰ ਕਾਇਮ ਰੱਖਣ ਵਾਸਤੇ ਇਹ ਲਗਾਤਾਰ ਹੀ ਜਿਹੜੀ ਮੋਹਮ ਜਾਰੀ ਰਹੇਗੀ ਅੱਜ ਕਿਹਾ ਗਏ ਸ੍ਰੀ ਸੋਜਵਾਨ ਨੇ ਪੂਰੇ ਦੇ ਪਾਸੇ ਵੀ ਮਾਰਕ ਕਰੇ ਉਹਦੇ ਨੂੰ ਕੋਈ ਹੈ ਬਿਲਕੁਲ ਜੀ ਹਾਂ ਜੀ ਦੋ ਬੁਲਟ ਮੋਟਰਸਾਈਕਲ ਹੁਣ ਬੌਂਡ ਕੀਤੇ ਨੇ ਜੀ ਇੱਕ ਸ਼ਹਿਰ ਦੇ ਵਿੱਚ ਬਿਨਾਂ ਨੰਬਰ ਤੋਂ ਕੋਈ ਵੀ ਮੋਟਰਸਾਈਕਲ ਦੇਖਿਆ ਤਾਂ ਅਸੀਂ ਉਹਨੂੰ ਬੌਂਡ ਕਰਾਂਗੇ ਜੇ ਉਹਦੇ ਕਾਗਜ਼ ਨਹੀਂ ਹੈਗੇ ਤਾਂ ਬਿਨਾਂ ਨੰਬਰ ਪਲੇਟ ਕੋਈ ਵੀ ਨਹੀਂ ਬਖਸ਼ਿਆ ਜਾਏਗਾ ਔਰ ਟ੍ਰਿਪਲ ਰਾਈਡਿੰਗ ਕਿਸੇ ਨੂੰ ਵੀ ਕਰਨ ਦੀ ਇਜਾਜ਼ਤ ਨਹੀਂ ਹੈ ਕਿਸੇ ਬਿਨਾਂ ਨੰਬਰ ਤੋਂ ਟ੍ਰਿਪਲ ਜਾਈਏ ਅਸੀਂ ਕਿਸੇ ਨੂੰ ਨਹੀਂ ਬਖਸ਼ਾਂ ਹਾਲੇ ਸ਼ੁਰੂਆਤੀ ਦੇ ਅਰੰਭ ਹੈ ਉਹਦੇ ਲਈ ਵਾਸਤੇ ਅਸੀਂ ਜਿਹੜਾ ਰੂਟ ਪਲਾਨ ਕੀਤਾ ਹੋਇਆ ਹੈ ਜਿਹੜਾ ਮਈ ਦੇ ਤਲਾਬ ਤੋਂ ਅਸੀਂ ਚੱਲ ਕੇ ਜਿੱਦਾਂ ਜਿਆਦਾ ਨਿਕਲਦੀ ਹੋ ਕੇ ਤੇ ਅਸੀਂ ਮੁੜ ਕੇ ਮਾਈਦਾ ਤਲਾ ਪਹੁੰਚ ਗਏ। ਵਿਪਰਿਤ ਅਸੀਂ ਐਸੋਸੀਏਸ਼ਨ ਸਾਹਿਬ ਨੂੰ ਸਪੈਸ਼ਲ ਸਾਨੂੰ ਫੋਰਸ ਪ੍ਰੋਵਾਈਡ ਕੀਤੀ ਗਈ ਹੈ ਜਿਹੜੇ ਅਸੀਂ ਨਾਲ ਨਾਲ ਦੇ ਚੱਲਾ। ਇਹ ਨਸ਼ੇ ਨੂੰ ਬੇਚ ਕੀ ਰੱਖਦੇ। ਅੱਜ ਵੇਖੋ ਜੀ ਸਾਰੇ ਸਾਡੇ ਜਿਹੜੇ ਨਸ਼ਾ ਲੈ ਕੇ ਵੱਖ-ਵੱਖ ਥਾਵਾਂ ਤੇ ਅਸੀਂ ਜਿਹੜਾ ਵਾ ਸਰਚ ਕੀਤੇ ਨੇ ਜਿੱਦਾਂ ਕਿ ਮਾਈਦਾ ਖਲਾ ਹੋ ਗਿਆ, ਫਿਰ ਚਾਲਨ ਦੀਆਂ ਮੜੀਆਂ ਹੋ ਗਿਆ, ਪੁਰਾਣਾ ਬੱਸ ਸਟੈਂਡ ਹੋ ਗਿਆ, ਇਸਲਾਮਾਬਾਦ ਭੱਲਾ ਹੋ ਗਿਆ ਤੇ ਅਸੀਂ ਲਗਭਗ ਅੱਜ ਸਰਚ ਕਰਾਂਗੇ। ਕੋਨਾ ਸੀ ਜੀ ਇੱਕ ਟ੍ਰੈਫਿਕ ਰੂਟ ਪਲਾਨ ਕਰ ਰਹੇ ਆਂ ਟ੍ਰੈਫਿਕ ਡਾਇਵਰਸ਼ਨ ਦਾ ਵੀ ਕਰ ਰਹੇ ਆਂ ਅਸੀਂ ਬਾਕੀ ਉਹਦਾ ਮੈਪ ਬਣਾ ਰਹੇ ਆਂ ਡੀਸੀ ਆਫਿਸ ਨਾਲ ਅਸਰੀ ਮੀਟਿੰਗ ਹੋਈ ਸੀ ਉਹਦੇ ਜਿਹੜਾ ਟ੍ਰੈਫਿਕ ਡਾਇਵਰਸ਼ਨ ਆ ਅਸੀਂ ਬਾਜ਼ਾਰ ਦੇ ਵਿੱਚ ਕਿੱਧਰ ਨੂੰ ਕਰਨੀ ਹੈ ਉਹ ਸਾਰਾ ਰੂਟ ਪਲਾਨ ਤੁਹਾਡੇ ਨਾਲ ਅਸੀਂ ਸ਼ੇਅਰ ਕਰਾਂਗੇ ਸਾਂਝਾ ਕਰ ਲਾਂਗੇ ਤੁਹਾਡੇ ਨਾਲ